ਸਵਾਲ ਕਰਨੇ ਆ ਅਸੀਂ ਤੇਰੇ ਤੋਂ ਸਵਾਲ ਕਰਨੇ ਜੇ। ਤੁਸੀਂ ਕਿਹਾ ਸੀ ਕਿ ਜੇ ਅੱਜ ਜੁੰਡਲ ਜਾਂ ਸੁੱਕਾ ਹੀ ਲੰਘ ਗਿਆ ਤੇ ਜਾਣੂ ਕੀ ਮੁਕਤਸਰ ਵਾਲਿਆਂ ਨੂੰ ਹੈ? ਦੱਸੋ, ਸੁੱਕਾ ਹੀ ਲੰਘ ਗਿਆ ਤੇ ਫਿਰ ਭੁਲੇਖਾ ਹੀ ਕਾਹਦਾ, ਫਿਰ ਆਪਣੀ ਹਰੀ ਪਾਰਟੀ ਕਾਹਦੀ? ਲੈ ਆਪਾਂ ਦੋ ਚਾਰ ਨਾਰੇ ਲਾਉਣੇ ਆ, ਸੁੱਕਾ ਨਹੀਂ ਲੰਘਣ ਦੇਣਾ। ਬੰਦੇ ਦਾ ਪੁੱਤ ਬਣਾ ਕੇ। ਏਕਤਾ ਸਿੱਧੂਪੁਰ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ। ਤਿੰਨ ਸੌ ਰੁਪਈਆ, ਤਕਰੀਬਨ ਤਿੰਨ ਸੌ ਰੁਪਈਆ ਦਿਹਾੜੀ ਦਿੰਦੀ ਹੈ, ਅਸੀਂ ਪੰਜ ਸੌ ਦਿੰਦੇ ਆ। ਹੋਟਲ ਨੂੰ ਠੇਕੇ ਤੇ ਲਾਉਣ ਵਾਲੇ ਗੱਦਾਰ ਪੰਜਾਬੀ ਮੁਰਦਾਬਾਦ, ਇਹਨਾਂ ਗੱਦਾਰਾਂ ਨੂੰ ਮੁਰਦਾਬਾਦ। ਮੈਂ ਇਹ ਪੁੱਛਣਾ ਚਾਹਣਾ ਹੰਸਰਾਜ ਹੰਸ ਨੂੰ, ਜੇ ਤੂੰ ਮਜ਼ਦੂਰ ਮਜ਼ਦੂਰ ਦਾ ਪੁੱਤਰ ਜੇ ਤਾਂ ਹਿੰਦੁਸਤਾਨ ਇੱਕ ਅਜਿਹਾ ਦੇਸ਼ ਹੈ ਜਿੱਥੇ ਸਭ ਤੋਂ ਘੱਟ ਲੇਬਰ ਰੇਟ ਹੈ। ਅਸੀਂ ਆਵਾਜ਼ ਚੁੱਕੀ ਹੈ ਕਿਸਾਨਾਂ ਦੀ, ਅਸੀਂ ਆਵਾਜ਼ ਚੁੱਕੀ ਹੈ ਮਜ਼ਦੂਰਾਂ ਦੀ। ਆ ਮੰਗ ਹੈ, ਗਿਆਰਾਂ ਨੰਬਰ ਤੇ ਵੇਖ ਲਓ। ਅਸੀਂ ਇਹ ਗੱਲ ਕਹੀ ਹੈ ਤੇਰੀ ਸਰਕਾਰ ਨੂੰ ਕਿ ਮਨਰੇਗਾ ਨੂੰ ਦੋ ਸੌ ਤੇ ਲਾਗੂ ਕਰੇ, ਸੱਤ ਸੌ ਰੁਪਈਆ ਦਿਹਾੜੀ ਹੋਵੇ ਸਾਡੇ ਮਜ਼ਦੂਰ ਵੀਰ ਦੀ। ਜੇ ਅੱਜ ਮਨਰੇਗਾ ਮਜ਼ਦੂਰ ਦੀ ਅਸੀਂ ਇੱਕ ਹਜ਼ਾਰ ਦੇਵਾਂਗੇ, ਐਮਐਸਪੀ ਗਾਰੰਟੀ ਕਾਨੂੰਨ ਦਿਓ। ਇਹ ਉਹ ਮੰਗਾਂ ਨੇ ਹੰਸਰਾਜ ਹੰਸ, ਜਿਹੜਾ ਤੂੰ ਕਹਿੰਦਾ ਮੈਨੂੰ ਮਿਹਨਤ ਰਾਜ ਮਿਹਨਤ ਬਣਾਤਾ। ਮੈਂ ਕਿਹਾ ਤੇਰੇ ਚੋਂ ਮਿਹਨਤ ਰਾਜ ਮਿਹਨਤ ਕਹਿਣ ਦੀ ਜੁਰਤ ਨਹੀਂ ਰਹਿਣੀ। ਤੇਰੀ ਵਾਹ ਪੰਜਾਬ ਦੇ ਵਾਸੀਆਂ ਨਾਲ ਪਈ ਹੈ, ਤੇਰੀ ਵਾਹ।
ਅੱਜ ਵੀ ਮੇਰੇ ਤੋਂ ਵੱਧ ਉਮਰ ਦੇ ਉਸ ਅਥਰੂ ਗੈਸ ਦੇ ਨਾਲ ਬਿਮਾਰ ਹੋਏ ਲੋਕ ਹਸਪਤਾਲਾਂ ਦੇ ਵਿੱਚ ਸਮੁੰਦਰ ਸਿੰਘ ਵਰਗੇ ਜਿਹੜੇ ਇਲਾਜ ਕਰਵਾ ਰਹੇ ਨੇ। ਉਹਦੇ ਨਾਲ ਦੇ ਹੋਰ ਸੈਂਕੜੇ ਸਾਥੀ ਨੇ ਜਿਹੜੇ ਪਹਿਲਾਂ ਬਿਮਾਰੀ ਤੋਂ ਮਾੜੇ ਮੋੜ ਪੀੜਤ ਸੀ, ਉਸ ਅਥਰੂ ਗੈਸ ਦੇ ਗੋਲਿਆਂ ਨੇ ਇੰਨਾ ਲੰਮਾ ਅਸਰ ਰੱਖਿਆ, ਅੱਜ ਵੀ ਕਿਸਾਨ ਉਹਦਾ ਜਿਹੜਾ ਖਮਿਆਜਾ ਭੁਗਤ ਰਿਹਾ। ਅਸੀਂ
ਬਣ ਕੇ ਆਏ ਆ, ਪਰ ਵਾਅਦਾ ਰਿਹਾ ਜਿਹੜੀ ਚੀਜ਼ ਤੋਂ ਮਰਜ਼ੀ ਖੜਾ ਹੋ, ਤੇਰੀ ਜ਼ਬਾਨ ਜ਼ਬਤ ਕਰਾਵਾਂਗੇ। ਵੋਟਾਂ ਦਾ ਹੁੰਦਾ ਦੱਸੋ। ਕਿਸਾਨ ਵੀਰ ਖੜੇ ਰਹੋ, ਕਿਰਪਾ ਕਰਕੇ ਗੱਡੀ ਅੱਗੇ ਕਰਕੇ ਆਪਾਂ ਰੋਡ ਕਰਦੇ ਹਾਂ। ਗੱਡੀ ਅੱਗੇ
ਤੁਹਾਨੂੰ ਇੱਕ ਹੀ ਗੱਲ ਆਉਂਦੇ ਵੀ ਤੁਸੀਂ ਐਂ ਕਹਿ ਦਿਓ ਹੱਕ ਜੀ ਬੋਲਦਾ ਮੁਰਦਾਬਾਦ, ਕਾਰਪੋਰੇਟ ਘਰਾਣੇ ਮੁਰਦਾਬਾਦ, ਡਬਲਯੂ ਟੀ ਓ ਤੋਂ ਭਾਰਤ ਨੂੰ ਬਾਹਰ ਕੱਢੋ, ਮਾਈਕ ਔਨ ਕਰ ਲਓ। ਮੁਰਦਾਬਾਦ ਦਾ ਨਾਰਾ ਲਾ ਦਿਓ, ਅਸੀਂ ਮੰਨ ਉੱਪਰੋਂ ਕਰ ਲਓ, ਉੱਪਰੋਂ ਸੰਸਥਾ ਮੁਰਦਾਬਾਦ।
ਲਾਲਾ ਵੀ ਨਹੀਂ ਆ ਰਿਹਾ। ਤੁਸੀਂ ਲਾਲਾ ਹੋ ਗਿਆ, ਹੋ ਗਿਆ, ਹੋ ਗਿਆ। ਤਾਰ ਲਾ ਦੇ। ਪਰਲੇ ਬੰਨੇ ਲੱਗੂਗੀ ਬਈ ਬੀਜੇਪੀ ਛੱਡ ਕੇ ਕੋਲੇ ਹਮਦਰਦੀ ਆ। ਜੰਟਾ ਸਿੰਘ ਸਾਣੋ ਮੇਜਰ ਸਿੰਘ ਇੰਨੇ ਨੰਬਰ ਕਿੱਲੇ ਚ ਕਿਸਾਨ ਨੇ ਪਰਾਲੀ ਨੂੰ ਅੱਗ ਲਾਈ, ਨਹੀਂ ਨਹੀਂ, ਮੈਂ ਇੱਥੇ ਮਿਲਣਾ ਪਰਾਲੀ ਨੂੰ ਅੱਗ ਲਾਈ ਤੇ ਉਹਦੇ ਤੇ ਪਰਚਾ ਦਰਜ ਕਰੋ।
ਮੁਲਾਜ਼ਮਾਂ ਦੀ ਰਾਤ ਨੂੰ ਇੱਧਰ ਦੀ ਨਾ ਦੇਣਗੇ।
ਅੱਜ ਕਣਕ ਨੂੰ ਅੱਗ ਲੱਗੀ ਜਾਂਦੀ ਆ।
ਨਹੀਂ ਜੀ, ਤੇ ਜਿਹੜਾ ਕਿਸਾਨ ਦੇ ਕਤਲ ਕੀਤੇ ਗਏ ਉਹਨਾਂ ਤੇ ਪਰਚਾ ਦਰਜ ਕਿਉਂ ਨਹੀਂ ਹੋਇਆ?
ਮੈਨੂੰ ਲੰਘਣਾ ਥੋੜਾ ਜਿਹਾ ਚਾਹੀਦਾ।
ਇਧਰ ਆ।
ਨਾਂਗਾ ਮਿਲਣਾ ਨਹੀਂ।
ਮਿਹਰਬਾਨੀ ਚੱਕ, ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ।
ਤੇਰਾਂ ਮਹੀਨੇ ਪ੍ਰਾਈਮ ਮਿਨਿਸਟਰ ਨਾਲ ਮੀਟਿੰਗਾਂ ਕੀਤੀਆਂ ਗ੍ਰਹਿ ਮੰਤਰੀ ਨਾਲ, ਨਿਕਲਿਆ ਕੀ ਆ? ਲੱਕੜ ਦਾ ਮੁੰਡਾ ਦਿੱਤਾ। ਉਹ ਰੋਂਦਾ ਨਹੀਂ ਹੁੰਦਾ ਹੰਸਰਾਜ ਜੀ, ਲੱਕੜ ਦਾ ਮੁੰਡਾ, ਲੱਕੜ ਦਾ ਮੁੰਡਾ ਦੇ ਦਿੰਦੇ ਆ, ਰੋਂਦਾ ਨਹੀਂ ਉਹ, ਉਹ ਦੁੱਧ ਨਹੀਂ ਮੰਗਦਾ।
ਟਿਕਟ ਕਿਉਂ ਦਿੱਤੀ?
ਅਜੇ ਮਿਸ਼ਰਾ ਟੈਣੀ ਨੂੰ ਟਿਕਟ ਕਿਉਂ ਦਿੱਤੀ? ਉਹ ਤਾਂ ਕਾਤਲ ਹੈ।
ਸਾਡੇ ਕਾਤਲ ਨੂੰ ਟਿਕਟ ਦਿੱਤੀ, ਸਾਡਾ ਕਾਤਲ ਨੂੰ।
ਤੁਹਾਡੇ ਕੋਲੇ ਸਵਾਲਾਂ ਦੇ ਜਵਾਬ ਤੁਸੀਂ ਆਪ ਦੱਸ ਦਿਓ।
ਰਾਜੇਵਾਲ ਸਾਹਿਬ ਬੜੇ ਜ਼ਿੰਮੇਦਾਰ ਬੰਦੇ ਆ।
ਹੰਸਰਾਜ ਹੰਸ ਜੀ, ਇਹ ਤੁਸੀਂ ਅੰਗਰੇਜ਼ ਅੰਗਰੇਜ਼ਾਂ ਦੇ ਟੋਡੀ ਹੋ, ਤੁਸੀਂ ਅੰਗਰੇਜ਼ਾਂ ਦੇ ਟੋਡੀ ਹੋ।
ਕੁਲਵੰਤ ਜੀ ਭਾਜੀ ਮੇਰੇ ਕਲਾਸ ਫੈਲੋ ਆ ਗੁਰਾਇਆਂ ਤੋਂ, ਮੇਰਾ ਭਰਾ ਆ ਉਹ।
ਵੱਡੇ ਫਾਰਮ ਥੋਸੇ ਵੜਨੇ ਆ, ਤੁਸੀਂ ਫਾਰਮ ਬਣਾਉਣਾ।
ਮੈਂ ਅੜੇ ਅੰਗਰੇਜ਼ਾਂ ਤੋਂ
ਅੱਗੇ
ਮੁਕਤ ਕਰ ਦਿਓ। ਮੈਂ ਵੀ ਵੋਟ ਤੁਹਾਡੀ ਪਾ ਦੂੰਗਾ, ਜਥੇਬੰਦੀਆਂ ਦੇ ਲੋਕ ਵੀ ਪਾ ਦੇਣਗੇ, ਪਰ ਡਬਲਯੂ ਟੀ ਓ ਤੋਂ ਮੋਦੀ ਮੁਕਤ ਕਰ ਸਕਦਾ? ਤੁਸੀਂ ਇਹ ਨਾਰਾ ਲਾ ਦਿਓ, ਡਬਲਯੂ ਟੀ ਓ ਮੁਰਦਾਬਾਦ, ਹੰਸਰਾਜ ਜੀ ਸਿੱਧੂ ਮੰਨ ਜਾਵੇ।
ਤੇ ਪੂਰੇ ਪੰਜਾਬ 'ਚ, ਪੂਰੀ ਦੁਨੀਆ 'ਚ ਸ਼ਾਇਦ ਇਹ ਗੱਲ ਪਹੁੰਚ ਜਾਵੇ ਜੋ ਤੁਸੀਂ ਗੱਲ ਕਹੀ ਹੈ ਕਿ ਦਿੱਲੀ ਜਾਣ ਤੋਂ ਕਿਉਂ ਰੋਕਿਆ ਜਾਂਦਾ। ਇਹ ਗੱਲ ਤੁਹਾਡੀ ਵਾਜਬ ਹੈ, ਸਵਾਲ ਵੀ ਜਾਇਜ਼ ਹੈ। ਆਪਣਾ ਮੁਲਕ ਹੈ, ਆਪਾਂ ਕਿਤੇ ਵੀ ਜਾ ਸਕਦੇ ਹਾਂ। ਮੇਰੀ ਸੁਨਿਮਰ ਬੇਨਤੀ ਆ, ਸਭ ਤੋਂ ਪਹਿਲਾਂ ਇੱਕ ਵਾਰੀ ਫਤਿਹ ਜ਼ਰੂਰ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਰਾ ਉੱਚੀ ਬੋਲੋ ਭਾਈ ਸਾਹਿਬ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ। ਇੱਕਦਮ ਸਮਝ ਲਓ ਮੈਂ ਹਾਜ਼ਰ ਹੋ ਗਿਆ ਸੀ।
ਨਹੀਂ ਜੀ, ਸਾਨੂੰ ਸਵਾਲ ਦਾ ਜਵਾਬ ਦੇ ਦਿਓ ਪਹਿਲਾਂ।
ਮੇਰੀ ਮੈਂ ਦਿੰਨਾ ਜਵਾਬ, ਕਾਹਲੀ ਨਾ ਕਰੋ, ਸਹਿਜ ਰਹਿ ਕੇ ਸਹਿਜ ਰਿਹਾ ਕਰੋ।
ਪਿੱਛੇ ਤੋਂ ਲਿਆਉਣਾ ਪੁੱਛ ਕੇ।
ਆਪਣਾ ਮੁਲਕ ਹੈ, ਆਪਾਂ ਕਿਤੇ ਵੀ ਜਾ ਸਕਦੇ ਹਾਂ। ਇੱਕ ਮੇਰੀ ਬੇਨਤੀ ਕਰੋ ਕਿ ਬੇਨਤੀ ਮੇਰੀ ਹੈ ਕਿ ਜਦੋਂ ਮੈਂ ਬੋਲਦਾ ਫਿਰ ਨਾ ਬੋਲਣ, ਜਦੋਂ ਤੁਸੀਂ ਬੋਲੋਗੇ ਤਾਂ ਮੈਂ ਬਿਲਕੁਲ, ਬਾਕੀ ਸਾਰੇ ਖਾਮੋਸ਼। ਆਪਣਾ ਮੁਲਕ ਹੈ, ਆਪਾਂ ਕਿਤੇ ਵੀ ਜਾ ਸਕਦੇ ਆਪਣੇ ਹੱਕਾਂ ਦੀ ਆਵਾਜ਼ ਬਾ ਬੁਲੰਦ ਤਰੀਕੇ ਨਾਲ ਉਠਾਉਣ ਲਈ, ਕਿਉਂਕਿ ਆਪਣੇ ਸਤਿਗੁਰੂ ਬਾਜਾਂ ਵਾਲੇ ਬਾਪੂ ਨੇ ਆਪਾਂ ਨੂੰ ਗੈਰਤ ਤੇ ਅਣਖ ਦੀ ਗੁੜ੍ਹਤੀ ਬਖਸ਼ੀ ਸੀ। ਜਿੱਥੇ ਤੱਕ ਮੇਰੀ ਇੱਕੋ ਹੀ ਬੇਨਤੀ ਆ ਕਿ ਸ਼ਾਇਦ ਜਦੋਂ ਗੁਰੂ ਵਾਲਿਆ ਹੋ ਜਾਈਦਾ, ਅੰਮ੍ਰਿਤ ਛਕ ਲਈਦਾ, ਉਹ ਕਹਿੰਦੇ ਨਾ ਨੱਥ ਖਸਮ ਹੱਥ ਹੋ ਜਾਂਦੀ ਹੈ, ਫਿਰ ਲਗਾਮ ਗੁਰੂ ਦੇ ਕੋਲ ਹੁੰਦੀ ਹੈ। ਤੇ ਗੁਰੂ ਸਾਹਿਬਾਨ ਨੇ ਸਾਨੂੰ ਨਿਮਰਤਾ ਸਿਖਾਈ ਆ। ਥੋੜੀ ਜਿਹੀ ਆਪਾਂ ਭਾਸ਼ਾ, ਆਪਣੀ ਵੋਕੈਬਲਰੀ, ਸ਼ਬਦਾਵਲੀ ਥੋੜੀ ਜਿਹੀ ਨਿਮਰਤਾ ਵਾਲੀ ਰੱਖੀਏ।
ਨਹੀਂ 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 ਨਹੀਂ, ਹੰਸਰਾਜ ਜੀ ਹੰਸ ਨੂੰ ਐਮਪੀ ਸਾਹਿਬ, ਇਹ ਗੱਲ ਨਹੀਂ ਸਾਡੀ।
ਮੇਰਾ ਖਿਆਲ ਘਬਰਾ ਜਾਂਦੇ ਆ, ਕਿਤੇ ਘਬਰਾ ਤਾਂ ਨਹੀਂ ਜਾਂਦੇ।
ਨਹੀਂ ਸਾਡੀ ਗੱਲ ਦਾ ਜਵਾਬ ਦਿਓ ਵੀ ਸਾਨੂੰ ਦਿੱਲੀ ਜਾਣ ਤੋਂ, ਸਾਡੀ ਰਾਜਧਾਨੀ ਤੋਂ ਕਿਉਂ ਰੋਕਿਆ ਗਿਆ?
ਤੁਹਾਡੇ ਤੋਂ ਮੈਂ ਉਹੀ ਗੱਲ ਕਰਦਾ।
ਬਸ ਬਾਬਾ ਜਵਾਬ ਦੇ ਦਿਓ।
ਉਹ ਜਦੋਂ ਜਦੋਂ
ਇੱਕੋ ਗੱਲ ਦਾ ਦੋ ਸ਼ਬਦਾਂ 'ਚ, ਦੋ ਸ਼ਬਦਾਂ 'ਚ ਭਾਸ਼ਣ।
ਅਸੀਂ ਭਾਸ਼ਣ ਨਹੀਂ ਸੁਣਨਾ ਜੀ, ਅਸੀਂ ਭਾਸ਼ਣ ਨਹੀਂ ਸੁਣਨਾ।
ਆਪਣੇ ਬੰਦੇ ਨਾ ਸਿੱਧੇ ਹੋ ਜਾਂਦੇ ਭਾਈ ਜੀ ਜ਼ਾਤੀ ਤੌਰ ਤੇ ਕਿ ਅਸੀਂ ਉਹ ਫਲਾਣੇ ਪ੍ਰਾਈਮ ਮਿਨਿਸਟਰ ਨੂੰ ਮਾਰ ਸਕਦੇ ਤੇ ਇਹਨੂੰ ਵੀ ਮਾਰ ਸਕਦੇ, ਉਹ ਘਬਰਾਹਟ ਮੇਰਾ ਖਿਆਲ ਹੈ, ਘਬਰਾਹਟ।
ਨਹੀਂ ਨਹੀਂ, ਨਾ ਨਾ ਨਾ, ਸਾਡੀ ਗੱਲ, ਸਾਡੇ ਬਿਆਨ ਤੋਂ ਬਾਹਰ ਨਾ ਜਾਓ।
ਹਾਂ, ਮੈਂ ਤੁਹਾਡੇ ਬਿਆਨ ਨਾਲ ਰਿਲੇਟਡ ਰੈਲੇਵੈਂਟ ਹੈ, ਇਹ ਰੈਲੇਵੈਂਟ ਹੈ ਗੱਲ ਕਿ
ਸਾਡੇ ਬਿਆਨ, ਸਾਡੀ ਗੱਲ ਦਾ ਜਵਾਬ ਦਿਓ, ਸਾਡੀ ਗੱਲ ਦਾ ਜਵਾਬ।
ਦੱਸੋ ਜੀ, ਦੱਸੋ।
ਜੇ ਆਪਾਂ ਨਿਮਰਤਾ ਦੇ ਨਾਲ ਪਿਆਰ ਨਾਲ ਆਪਾਂ ਜਾਵਾਂਗੇ ਤੇ ਕੋਈ ਰੋਕੇਗਾ ਨਹੀਂ ਮੈਨੂੰ ਲੱਗਦਾ। ਜੇ ਆਪਾਂ ਹਾਂਜੀ
ਸਾਡੇ ਕੋਲ ਕਿਹੜਾ, ਇੱਕੋ ਮਿੰਟ ਜੀ, ਸਾਡੇ ਕੋਲ ਕਿਹੜਾ ਅਸਲਾ ਸੀ ਸਰਕਾਰ ਜਿੰਨਾ ਜਿਹੜਾ ਕਿ ਅਸੀਂ ਅਸਲਾ ਲੈ ਕੇ ਜਾ ਰਹੇ ਸੀ?
ਅਸੀਂ ਕੀ ਕੀਤਾ ਸੀ?
ਸਾਡੇ ਕੋਲ ਇੱਕ ਸਾਡਾ ਆਪਦਾ ਟਰੈਕਟਰ, ਇੱਕ ਟਰਾਲੀ, ਇਹ
ਹਾਂਜੀ
ਇੱਕ ਝੰਡੇ
ਸਾਡੇ ਕੋਲ ਰੋਟੀਆਂ ਪਕਾਉਣ ਵਾਲਾ ਆਟੇ ਵਾਲਾ ਸਾਧਨ ਸੀ।
ਆਟਾ।
ਜੀ,
ਇਸ ਤੋਂ ਵੱਧ ਸਰਕਾਰ ਨੇ ਸਾਡੇ ਕੋਲ ਕੋਈ ਸਾਬਤ ਕੀਤਾ?
ਤੁਸੀਂ ਜੋ ਕਹਿੰਦੇ ਆ ਮੈਨੂੰ
ਜਵਾਬ ਦੇਵੇ
ਨਹੀਂ ਨਹੀਂ ਨਹੀਂ
ਹੰਡਰਡ ਪਰਸੈਂਟ ਯਕੀਨ ਹੈ, ਮੈਂ ਯਕੀਨ ਕਰਕੇ ਆਉਣਾ ਤੁਹਾਡੇ ਕੋਲ। ਮੈਨੂੰ ਮੈਨੂੰ ਮੇਰੀ ਫੋਰਸ ਵੀ ਰੋਕਦੀ ਹੈ, ਮੈਨੂੰ ਮੇਰੇ ਦੋਸਤ ਮੇਰੇ ਬੱਚੇ ਰੋਣ ਲੱਗ ਪੈਂਦੇ ਕਿ ਤੁਸੀਂ ਵਿੱਚ ਕਿਉਂ ਜਾਂਦੇ।
ਫਿਰ, ਔਰ ਉਸ ਗੱਲ ਦਾ ਜਵਾਬ ਦਿਓ ਨਾ।
ਮੈਂ ਕਿਹਾ ਮੇਰੇ ਪੁੱਤ, ਮੇਰੀ ਜ਼ਿੰਦਗੀ ਉਹਨਾਂ ਨੇ ਬਖਸ਼ੀ ਆ, ਮੇਰੇ ਰਿਕਾਰਡ ਵੀ ਪਹਿਲੇ ਉਹਨਾਂ ਨੇ ਬਣਾਏ, ਖਾੜੇ ਵੀ ਬੇਟੇ, ਮੈਂ ਕਰਜ਼ਦਾਰ ਆ, ਮੈਂ ਕਰਜ਼ਦਾਰ ਆ, ਮੈਂ ਤਾਂ ਜਾਣਾ।
ਨੂਣ ਬਖਸ਼ਣ ਆਏ ਹੋ, ਨੂਣ ਨੂਣ ਜ਼ਖਮਾਂ ਤੇ ਨੂਣ ਸਿੱਟਣ ਆ ਰਹੇ ਹੋ,
ਸਰ, ਤੁਸੀਂ ਜਵਾਬ ਦਿਓ।
ਜਵਾਬ, ਸਾਡੀ ਗੱਲ
ਨਹੀਂ ਨਹੀਂ ਨਹੀਂ,
ਨਹੀਂ ਨਹੀਂ ਸਰ, ਜਵਾਬ ਦਿਓ।
ਦਾ ਜਵਾਬ ਕੋਈ ਨਹੀਂ ਆਇਆ ਤੁਹਾਨੂੰ।
ਆ ਨੂਣ ਹੀ ਲਾਈ ਜਾਂਦੇ ਹੋ।
ਮੈਂ ਤੁਹਾਡੀ ਗੱਲ ਦਾ ਇਹੀ ਜਵਾਬ ਦਿੰਦਾ ਕਿ ਨਿਮਰਤਾ ਨਾਲ ਜਾਣਾ ਚਾਹੀਦਾ।
ਹਾਂਜੀ, ਨਹੀਂ ਅਸੀਂ ਨਿਮਰਤਾ ਨਾਲ ਗਏ ਸੀਗੇ ਜੀ, ਅਸੀਂ ਹੁੱਲੜ ਨਹੀਂ ਬਾਜੀ ਕੀਤੀ, ਅਸੀਂ ਕੁਛ
ਓਕੇ ਓਕੇ,
ਅਸੀਂ ਤੇਰਾਂ ਮਹੀਨੇ, ਇੱਕ ਮਿੰਟ, ਇੱਕ ਮਿੰਟ, ਤੇਰਾਂ ਮਹੀਨੇ ਦਿੱਲੀ ਦੇ ਵਿੱਚ ਰਹੇ,
ਨਹੀਂ ਕੀਤਾ, ਫਿਰ ਵੀ ਕਿਉਂ ਜਾਣ ਜਾਣ ਤੋਂ ਰੋਕਿਆ?
ਹਾਂਜੀ।
ਉੱਥੇ ਕੋਈ ਬਲਾਤਕਾਰ ਹੋਇਆ? ਉੱਥੇ ਕੋਈ ਫੁੱਲ ਦਾ ਬੂਟਾ ਤੋੜਿਆ ਗਿਆ? ਉੱਥੇ ਕੀ ਕੁਝ ਹੋਇਆ ਦੱਸੋ? ਅੱਜ ਤੱਕ ਉਹਨਾਂ ਲੋਕਾਂ ਤੋਂ ਜਾ ਕੇ ਪੁੱਛੋ।
ਇਦੋਂ ਵੱਧ ਨਿਮਰ ਕੀ ਹੋਊਗਾ?
ਇਹਨੂੰ ਸ਼ਾਂਤੀ ਵਾਲਾ ਮਿਲਣਾ
ਉਹ ਤੇਰਾਂ ਮਹੀਨੇ ਤੇਰਾਂ ਮਹੀਨੇ ਉਹ ਜਿਹੜੇ ਮੈਂ ਆਪ ਉੱਥੇ ਦੇਖੇ ਆ ਆਪਣੀ ਅੱਖਾਂ ਨਾਲ, ਉਹ ਇੱਕ ਕੁਦਰਤ ਨੇ, ਮਾਲਕ ਨੇ, ਗੁਰੂ ਨਾਨਕ ਪਾਤਸ਼ਾਹ ਨੇ ਐਸਾ ਵਰਤਾਰਾ ਵਰਤਾਇਆ,
ਹਾਂਜੀ
ਜਵਾਬ ਨਹੀਂ ਦੇ ਸਕਦੇ।
ਲੱਗਦਾ ਸੀ।
ਸਰ, ਜਵਾਬ ਜਵਾਬ ਦਿਓ।
ਮੁਰਦਾਬਾਦ, ਮੁਰਦਾਬਾਦ।
ਨਹੀਂ ਨਹੀਂ
ਜਵਾਬ ਜਵਾਬ ਦਿੰਦਾ, ਜਵਾਬ ਦਿੰਦਾ, ਜਵਾਬ ਦਿੰਦਾ। ਇਸ ਗੱਲ ਦਾ ਜਵਾਬ ਇਹ ਆ,
ਇੱਕ ਮਿੰਟ, ਚੁੱਪ ਚੁੱਪ ਚੁੱਪ, ਦੱਸੋ।
ਇਸ ਗੱਲ ਦਾ ਇਹ ਹੈ ਜਵਾਬ ਕਿ ਜੇ ਤੁਹਾਨੂੰ ਹਕੂਮਤ ਤਾਈਂ ਜਾਂ ਕਿਸੇ ਤਾਈਂ ਇਤਰਾਜ਼ ਹੈ, ਹੰਸਰਾਜ ਹੰਸ ਤੁਹਾਨੂੰ ਜਵਾਬ ਦੇ ਰਿਹਾ ਨਾ, ਤੁਹਾਡਾ ਬੱਚਾ ਇੱਥੋਂ ਹੀ ਗਿਆ ਨਾ।
ਹਾਂਜੀ ਬਿਲਕੁਲ, ਹਾਂਜੀ ਦੱਸੋ ਦੱਸੋ।
ਮੈਂ ਮੇਰੀ ਮੈਂ ਉਦੋਂ ਅਜੇ ਚੁਣਿਆ ਹੀ ਸੀ, ਨਵਾਂ ਸੀ। ਮੈਨੂੰ ਬਾਅਦ ਚ ਜਦੋਂ ਫਰਜ਼ ਕਰ ਲਓ ਮੇਰੇ ਕੋਲ ਚੱਜ ਦਾ ਕੋਈ ਪੋਰਟਫੋਲੀਓ ਹੁੰਦਾ, ਮੈਂ ਕਿਸੇ ਜਿੱਥੇ ਆਰਡੀਨੈਂਸ ਬਣੇ ਕਾਨੂੰਨ ਉਹਦਾ ਕੋਈ ਮੈਂਬਰ ਹੁੰਦਾ।
ਸਰ, ਉਹ ਤਾਂ ਹਜੇ ਗੱਲ ਹੀ ਦੋ ਮਹੀਨਿਆਂ ਦੀ ਆ, ਉਸ ਤੋਂ ਬਾਅਦ ਤੁਸੀਂ ਬੇਹੇ ਹੋ ਗਏ, ਪੁਰਾਣੇ ਹੋ ਗਏ ਸੀ ਚੁਣਨ ਤੋਂ ਬਾਅਦ
ਆ ਆਰਡੀਨੈਂਸ ਦਾ ਨਾਮ ਕਿਸੇ
ਬੇਹੇ ਨਹੀਂ ਹੋਏ,
ਪੁਰਾਣੇ ਹੋ ਗਏ ਚੁਣ ਕੇ।
ਐਮਪੀ ਨੇ ਪੜਿਆ? ਨਾ ਆਰਡੀਨੈਂਸ ਦਾ ਕਿਸੇ ਐਮਪੀ ਨੂੰ ਪਤਾ ਹੀ ਹੈ।
ਬੇਹੇ ਨਹੀਂ ਹੋਏ, ਮੈਂ ਰੋਜ਼ ਇਨ ਟੱਚ ਸੀ।
ਅੱਛਾ, ਇਹ ਪਹਿਲੀ ਗੱਲ ਤਾਂ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ।
ਮੇਰੇ ਮੇਰੇ ਕੋਲ ਜਵਾਬ ਹੈ, ਸੁਣ ਲਓ।
ਸਾਨੂੰ ਇਹ ਦੱਸੋ ਜੀ, ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਦੂਸਰਾ ਦੂਸਰਾ ਜਵਾਬ ਸੁਣ ਲਓ।
ਗੋਲੀ ਕਿਉਂ ਮਾਰੀ ਗਈ?
ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੈਂ ਮੈਂ ਹਫਤੇ ਬਾਅਦ ਆਇਆ ਸੀ ਜਲੰਧਰ, ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕੱਢ ਕੇ ਸਾਰਾ ਜ਼ਮਾਨਾ ਦੇਖ ਲਵੇ।
ਉਹ ਸਰ ਉਹਦੀ ਗੱਲ,
ਉਹਦੇ ਵਿੱਚ ਮੈਂ ਪਤਾ ਕੀ ਕਿਹਾ ਸੀ? ਮੈਂ ਕਿਹਾ ਸੀ ਕਿ ਮੈਂ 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 ਜਿੰਨੇ ਵੀ ਕਿਸਾਨ ਲੀਡਰ ਸੀ ਉਹਨਾਂ ਨੂੰ ਸਨਿਮਰ ਬੇਨਤੀ ਕੀਤੀ ਸੀ ਕਿ ਬੇਸ਼ੱਕ ਮੈਂ ਨਵਾਂ ਆ, ਬੇਸ਼ੱਕ ਮੈਂ ਕਮਜ਼ੋਰ ਆ, ਬੇਸ਼ੱਕ ਤੁਸੀਂ ਸਮਝੋ ਵੀ ਸਭ ਤੋਂ ਮੈਂ ਉਹ ਹੈ, ਲੇਕਿਨ ਮੈਂ ਤੁਹਾਨੂੰ ਸਿੱਧਾ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਲੈ ਕੇ ਜਾਣਾ।
ਅੱਜ ਦਿਓ ਜਵਾਬ ਹੋਈ।
ਉਹ ਸਰ ਸਾਨੂੰ ਇਹ ਦੱਸੋ ਵੀ ਸਾਨੂੰ ਰੋਕਿਆ ਸਾਡੀ ਰਾਜਧਾਨੀ ਜਾਣ ਤੋਂ ਕਿਉਂ? ਸਿੱਧਾ ਜਵਾਬ ਦਿਓ ਜੀ ਇਸ ਗੱਲ ਦਾ।
ਯਾਰ ਉਹ ਬੈਠ ਕੇ ਗੱਲ ਹੋਣੀ ਸੀ ਨਾ, ਬੈਠ ਕੇ।
ਤੇ ਅਸੀਂ ਪੁੱਛ ਰਹੇ ਹਾਂ, ਅਸੀਂ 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 ਤੇਰਾਂ
ਤੁਸੀਂ
ਸਾਡੀ ਸੜਕਾਂ ਉਹ ਉਹ ਇੱਕ ਮਿੰਟ, ਉਹ ਬੰਬ, ਇੱਕ ਮਿੰਟ, ਉਹ ਬੰਬ ਸਾਡੇ ਤੇ ਵਰਤਾਏ
ਮਹੀਨੇ ਬੈਠੇ ਰਹੇ, ਅਸੀਂ ਚਾਰ ਮੀਟਿੰਗਾਂ ਕੀਤੀਆਂ।
ਹੋਈਆਂ ਜੀ ਬੈਠ ਕੇ।
ਜੋ ਟਰੈਕਟਰ ਤੇ ਨਹੀਂ ਚਲਾਉਂਗੇ, ਉਹ ਸਾਡੇ ਤੇ ਚਲਾਏ ਗਏ।
ਇੱਕ ਇੱਕ ਸੰਧੂ ਸਾਹਿਬ ਸੀਗੇ ਰੁੜਕੇ ਵਾਲੇ, ਇੱਕ ਰਾਜੇਵਾਲ ਸੀਗੇ। ਉਹਨਾਂ ਨੇ ਮੈਨੂੰ ਪੰਜ ਨਾਂ ਦਿੱਤੇ ਸਾਹਿਬ ਜੀ, ਪੰਜ ਨਾਂ।
ਉਹ ਸਾਰਾ ਦੱਸੋ ਦੱਸੋ।
ਭਾਜੀ ਬਾਈ ਜੀ ਸੁਣ ਲਓ, ਪੰਜ ਨਾਂ ਦਿੱਤੇ ਸੀ। ਛੇਵੀਂ ਕੋਈ ਬੀਬੀ ਜੀ ਵੀ ਸੀ ਜਥੇਬੰਦੀ 'ਚ। ਮੈਨੂੰ ਮੇਰੇ ਮੋਬਾਈਲ 'ਚ ਹੈਗੇ ਆ, ਮੈਂ ਤੁਹਾਨੂੰ ਕੱਢ ਕੇ ਕਹੋਗੇ ਤਾਂ ਅਖਬਾਰ 'ਚ ਛਾਪ ਦਊਂਗਾ। ਟਾਈਮ ਲੈ ਲਿਆ ਸੀ ਪ੍ਰਾਈਮ ਮਿਨਿਸਟਰ ਸਾਹਿਬ ਤੋਂ। ਉਦੋਂ ਨਹੀਂ ਉਦੋਂ ਨਹੀਂ ਮੇਰੀ ਕਿਸੇ ਨੇ ਸੁਣੀ। ਬਾਅਦ 'ਚ ਜਦੋਂ ਮੈਂ ਗੱਲ ਕਰਾਈ ਨਾ ਤੋਮਰ ਸਾਹਿਬ ਨਾਲ, ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹਦੀ ਮਾੜੀ ਮੋਟੀ ਪੁੱਛ ਪੜਤੀਤ ਹੈਗੀ ਆ।
ਕਿਹੜੀ ਡੇਟ ਦੀ ਗੱਲ ਕਰਦੇ ਹੋ ਤੁਸੀਂ?
ਉਸ ਉਹਨਾਂ ਦਿਨਾਂ ਦੀ ਜਦੋਂ ਪਹਿਲਾਂ ਜਿਹਨਾਂ ਜਿਹਨਾਂ ਦਿਨਾਂ ਦੀ
ਕਿਹੜੇ ਦਿਨਾਂ ਦੀ? ਨਹੀਂ ਨਹੀਂ,
ਅਸੀਂ ਹੁਣ ਦੀ ਗੱਲ ਦਾ ਜਵਾਬ
ਜਿਹੜਾ
ਅਸੀਂ ਅਸੀਂ ਤਿੰਨ ਮਹੀਨੇ ਪਹਿਲਾਂ ਦੀ ਗੱਲ ਕਰਦੇ ਜੀ, ਅਸੀਂ ਵੀਹ ਨਵੰਬਰ ਦੀ ਗੱਲ ਕਰਦੇ ਹਾਂ
ਮੰਗਦੇ ਹਾਂ, ਅਸੀਂ ਹੁਣ ਦੀ ਗੱਲ ਦਾ ਜਵਾਬ।
ਜਿਹੜਾ ਹੁਣ ਜਿਹੜਾ ਹੁਣ ਅੰਦੋਲਨ ਦਾ।
ਹਾਂ ਵੀ ਵੀਹ ਨਵੰਬਰ ਨੂੰ ਤੁਸੀਂ ਕਿੱਲ ਗੱਡੇ ਤੇ ਕੰਧਾਂ ਕਿਉਂ ਕੱਢੀਆਂ?
ਅੱਛਾ, ਜੋ ਜੋ ਮੈਂ ਪਹਿਲਾਂ ਜੋ ਮੈਂ ਪਹਿਲਾਂ ਕੀਤਾ,
ਉਹ ਛੱਡੋ ਜੀ, ਪਹਿਲਾਂ ਤਾਂ ਛੱਡੋ ਵੀ ਵੀਹ ਨਵੰਬਰ ਨੂੰ ਸਾਨੂੰ, ਚਲੋ ਦੱਸੋ, ਚਲੋ ਦੱਸੋ ਦੱਸੋ
ਨਹੀਂ ਛੱਡੋ ਕਿਉਂ, ਉਹਦੇ ਨਾਲ ਇਹ ਰਿਲੇਟਡ ਆ। ਹਾਂ, ਅੱਛਾ, ਟਾਈਮ ਲੈ ਲਿਆ ਸੀ ਪ੍ਰਧਾਨ ਮੰਤਰੀ ਸਾਹਿਬ ਤੋਂ। ਇਹਨਾਂ ਨੇ ਕਿਹਾ ਜੀ ਤੂੰ ਵਿੱਚ ਤਾਂ ਨਹੀਂ ਕੋਈ ਆਏਗਾ ਮੀਡੀਆ ਜਾਂ ਲੋਕ। ਮੈਂ ਕਿਹਾ ਜੀ ਬਿਲਕੁਲ ਤੁਹਾਡਾ ਮੀਟਿੰਗ ਹੋਏਗੀ, ਬਾਅਦ ਚ ਤੁਸੀਂ ਆਪ ਨਸ਼ਰ ਕਰ ਦਿਓ। ਤੁਹਾਨੂੰ ਪਤਾ ਪ੍ਰਾਈਮ ਮਿਨਿਸਟਰ ਕੋਲੋਂ ਲੈਣਾ ਤਾਂ ਮੁਸ਼ਕਲ ਸੀਗਾ ਟਾਈਮ, ਸਾਰੀਆਂ ਏਜੰਸੀ ਚੈੱਕ ਕਰਦੀਆਂ। ਮੈਂ ਕਿਹਾ ਮੈਨੂੰ ਕੁਛ ਵੀ ਕਰ ਦੋ,
ਲੋਕਾਂ ਨੇ ਪ੍ਰਧਾਨ ਮੰਤਰੀ ਬਣਾਇਆ ਜੀ, ਜੇ ਲੋਕਾਂ ਵਾਸਤੇ ਟਾਈਮ ਹੈ ਨਹੀਂ ਤਾਂ ਫਿਰ ਸੁਨਿਆਸ ਦੇ ਦੇਣ।
ਨਹੀਂ ਮਾੜਾ ਮੋਟਾ ਸਿਸਟਮ ਤਾਂ ਹੁੰਦਾ, ਇੱਕਦਮ ਥੋੜੀ ਮਿਲਦਾ,
ਚਲੋ ਚਲੋ ਦੱਸੋ ਤੁਸੀਂ
ਨਹੀਂ ਜੀ ਨਹੀਂ, ਫਿਰ ਸੁਨਿਆਸ ਦੇ ਦੇਣ।
ਡੀਸੀ ਨਹੀਂ ਮਿਲਦਾ, ਡੀਸੀ ਨਹੀਂ ਮਿਲਦਾ।
ਲੋਕਾਂ ਤੋਂ ਵੱਡਾ ਕੋਈ ਪ੍ਰਧਾਨ ਮੰਤਰੀ ਹੋ ਸਕਦਾ?
ਜਦੋਂ ਟਾਈਮ ਮਿਲ ਗਿਆ, ਜਦੋਂ ਟਾਈਮ ਮਿਲ ਗਿਆ, ਇਹਨਾਂ ਨੇ ਸਾਢੇ ਪੰਜ ਵਜੇ ਮੋਬਾਈਲ ਆਫ ਕਰ ਲਿਆ ਸੀ। ਤੁਸੀਂ ਫੋਨ ਕਰਕੇ ਪੁੱਛ ਲਿਓ।
ਸਰ, ਉਹ ਗੱਲ ਵੱਖਰੀ ਆ ਵੀ ਜਾਨ ਤੋਂ ਰੋਕਣਾ, ਦੇਸ਼ ਦੀ ਰਾਜਧਾਨੀ ਤੋਂ ਜਾਣ ਤੋਂ ਰੋਕਣਾ।
ਉਹ ਭਰਾ ਮੇਰਾ, ਜਿਹੜਾ ਮੇਰਾ ਕਰੈਕਟਰ ਆ, ਮੈਂ ਆਪਣੇ ਆਪਣੇ ਜਵਾਬ ਦੇ ਸਕਦਾ।
ਅੱਛਾ, ਪਹਿਲੀ ਗੱਲ ਸੁਣੋ, ਪਹਿਲਾਂ ਪਹਿਲਾਂ ਜਵਾਬ ਸੁਥੋਂ,
ਅਸੀਂ ਤਾਂ ਆਪਦਾ ਕਰੈਕਟਰ ਕਰ ਰਹੇ, ਤੁਸੀਂ ਆਪਦਾ ਕਰੈਕਟਰ ਦੱਸ ਰਹੇ ਜੋ।
ਮੈਂ ਤੁਹਾਡੇ ਨਾਲ ਹਮੇਸ਼ਾ
ਮੇਰੀ ਗੱਲ ਸੁਣੋ ਜੀ,
ਅਸੀਂ ਕਹਿੰਦੇ ਵੀ ਅਸੀਂ ਦਿੱਲੀ ਜਾ ਸਕਦੇ ਕਿ ਨਹੀਂ ਜਾ ਸਕਦੇ,
ਜੁੜਿਆ ਰਿਹਾ, ਹਮਦਰਦ ਆ,
ਦੱਸੋ
ਜਾ ਸਕਦੇ ਕਿ ਨਹੀਂ ਜਾ
ਬਕਾਇਦਾ ਜਾ ਸਕਦੇ
ਤੇ
ਸਕਦੇ?
ਆ, ਜਾ
ਫਿਰ
ਰੋਕਿਆ ਕਿਉਂ?
ਸਕਦੇ ਆ।
ਰੋਕਣ ਵਾਲੇ ਕੌਣ ਸੀ?
ਫਿਰ ਬੀਜੇਪੀ ਦੀ ਟਿਕਟ
ਰੋਕਿਆ ਕਿਉਂ?
ਕੋਈ ਨਾ ਕੋਈ ਕਿਤੇ ਗਲਤਫਹਿਮੀ ਹੋਈ ਹੈ,
ਛੱਡ ਦਿਓ।
ਨਹੀਂ, ਗਲਤ ਫਹਿਮੀ ਹੋ ਗਈ, ਉਹਦਾ ਦੂਰ ਉਹ ਦੂਰ ਕਰੀਏ, ਉਹ ਤੇਰਾ ਦੂਰ।
ਜਾਂ ਗੱਲਬਾਤ ਸ਼ਿਫਟ ਤੁਹਾਡੇ ਤੋਂ ਹੋ ਹੋਵੇ, ਜਾਂ ਕੋਈ ਐਸੀ ਇਤਰਾਜ਼ਯੋਗ ਕਹਿ ਰਹੇ ਜੇ।
ਨਹੀਂ ਨਹੀਂ,
ਮੈਂ ਮੈਂ ਕਹਿੰਦਾ ਸਾਡੇ ਅੱਗੇ ਕਿਹੜੇ ਲਾਏ ਗਏ,
ਸੋ ਸ਼ੁਭ ਕਰਨ ਨੂੰ ਗੋਲੀ ਕਿਉਂ ਮਾਰੀ?
ਬਹੁਤ ਮਾੜੀ ਗੱਲ ਹੈ, ਬਹੁਤ ਬੁਰੀ ਗੱਲ ਹੈ,
ਸਾਡੇ ਵੀਡੀਓ ਵਾਇਰਲ ਹੋਈ ਏ, ਬੰਦੇ ਦਾ ਨਾਂ ਸਾਬਤ ਕਰਕੇ ਦਿੱਤਾ ਵੀ ਇਸ ਮੁਲਾਜ਼ਮ ਨੇ ਗੋਲੀ।
ਬਹੁਤ ਗੈਰ ਇਨਸਾਨੀ ਗੱਲ ਹੈ।
ਉਹਦਾ ਉਹਦਾ ਕਾਤਲ ਕਿਹਨੂੰ ਮੰਨਦੇ ਤੁਸੀਂ?
ਔਰ ਭਰਾਵੋ,
ਉਹਦਾ ਕਾਤਲ ਜਿਹਨੇ ਗੋਲੀ ਮਾਰੀ ਉਹਨੂੰ ਮੰਨਦਾ ਮੈਂ।
ਉਹ ਕਿਹਦਾ ਕਿਹਦਾ ਅਧਿਕਾਰੀ ਸੀ?
ਵੀਡੀਓ ਮਤਲਬ ਨਹੀਂ, ਅਸੀਂ ਉਹਦਾ ਨਾਮ ਹੀ ਦਿੱਤਾ
ਹਾਂਜੀ,
ਉਹ ਕਿਹਦਾ ਅਧਿਕਾਰੀ ਸੀਗਾ?
ਸਾਨੂੰ ਨਹੀਂ ਚਾਹੀਦਾ, ਲੱਕੜ ਦੇ ਮੁੰਡੇ
ਉਹ ਗਵਰਨਮੈਂਟ ਦਾ ਅਧਿਕਾਰੀ ਹੋਏਗਾ
ਅੱਛਾ, ਮੈਂ ਤੁਹਾਡੇ ਇੱਕ ਸਵਾਲ ਕਰਦਾ, ਇੱਕ ਮਿੰਟ।
ਸਾਲ ਹੋ ਗਏ
ਬਹਿਬਲ ਕਲਾਂ ਕਾਂਡ ਹੋਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਉਦੋਂ ਤੁਸੀਂ ਆਮ ਆਦਮੀ ਸਾਰੇ ਕਹਿੰਦੇ ਸੀ ਵੀ ਇਹਦਾ ਜਿਹੜਾ ਹੈਗਾ ਜ਼ਿੰਮੇਵਾਰ ਮੁੱਖ ਮੰਤਰੀ ਬਾਦਲ
ਜੀ।
ਗ੍ਰਹਿ ਮੰਤਰਾਲਾ
ਆ। ਮੰਨਦੇ ਸੀ ਨਾ ਜੀ? ਇੱਕ ਮਿੰਟ, ਸਾਡੇ ਸਵਾਲ ਤਾਂ ਸੁਣੋ, ਸਾਡੇ ਸਵਾਲ ਸੁਣੋ ਜੀ।
ਮੈਨੂੰ ਨਾ ਕਿਸੇ ਪਾਰਟੀ ਦਾ ਨਾ ਕਿਸੇ ਹੋਰ ਦਾ। ਹਾਂਜੀ,
ਆਪਾਂ ਇਹ ਕਹਿੰਦੇ ਸੀ ਵੀ ਮੁੱਖ ਮੰਤਰੀ ਆ, ਤੇ ਸਾਡੇ ਸ਼ੁਭ ਕਰਨ ਨੂੰ ਗੋਲੀ ਮਾਰਨ ਵਾਲਾ ਮੁੱਖ ਮੰਤਰੀ ਮਨੋਹਰ, ਦੱਸੋ ਵੀ
ਨਾਂ ਲੈ ਕੇ।
ਸ਼ੁਭ ਕਰਨ
ਆ ਨਹੀਂ, ਸ਼ੁਭ ਕਰਨ ਨੂੰ ਕਤਲ ਕਰਨ ਵਾਲਾ ਮਨੋਹਰ ਲਾਲ ਖੱਟਰ ਹੈ ਕਿ ਨਹੀਂ?
ਹਾਂ, ਗ੍ਰਹਿ ਮੰਤਰਾਲੇ ਦਾ ਕਸੂਰ ਹੈ ਜਾਂ ਨਹੀਂ ਹੈ?
ਜ਼ਿੰਮੇਵਾਰ ਮਨੋਹਰ ਲਾਲ ਖੱਟਰ ਹੈ ਕਿ ਨਹੀਂ?
ਜਿਹਦੇ ਵੀ ਜਿਹਦੀ ਜਿੱਥੇ ਵੀ ਕੋਈ ਨਾ ਤੁਹਾਨੂੰ ਹੱਕ ਹੈ ਕਿਸੇ ਦੀ ਜਾਨ ਲੈਣ ਦਾ, ਨਾ ਕਿਸੇ
ਉਸਨੇ ਕਿਸੇ ਦੀ ਲਈ
ਨਹੀਂ ਨਹੀਂ ਜੀ, ਤੁਸੀਂ
ਗਵਰਨਮੈਂਟ ਨੂੰ ਹੱਕ ਹੈ, ਠੀਕ ਹੈ।
ਨਹੀਂ ਜਾਣਾ ਅੱਜ ਤੱਕ।
ਨਹੀਂ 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 ਸਰ, ਤੁਸੀਂ ਇਹ ਦੱਸੋ ਵੀ ਮਨੋਹਰ ਲਾਲ ਨਹੀਂ ਕਿਹਨੇ ਕਿਉਂ ਮਨੋਹਰ ਲਾਲ ਖੱਟਰ ਹੈ ਨਹੀਂ?
ਜਿਹਨੇ ਵੀ ਲਿਆ ਉਹ ਗੈਰ ਇਨਸਾਨੀ ਹੈ, ਇਹ ਐਕਸ਼ਨ ਹੀ ਗੈਰ ਗੈਰ ਇਨਸਾਨੀ
ਮੰਤਰਾਲੇ ਦਾ ਨਾਮ ਕਿਉਂ ਨਹੀਂ ਲੈਂਦੇ ਤੁਸੀਂ?
ਮੈਨੂੰ ਇਹ ਦੱਸੋ ਮਨੋਹਰ ਲਾਲ। ਅੱਛਾ, ਫਿਰ ਇਹ ਦੱਸੋ, ਅੱਛਾ ਇਹ ਇਹ ਦੱਸੋ ਵੀ ਬਿਨਾਂ ਯੂਨੀਫਾਰਮ ਤੋਂ ਤੁਸੀਂ ਉੱਥੇ ਇਹ ਪੁਲਿਸ ਕਿਉਂ ਲਾਈ?
ਗ੍ਰਹਿ ਮੰਤਰਾਲੇ ਦਾ ਨਾਮ ਲਓ ਵੀ ਉੱਤੇ ਕਾਰਵਾਈ ਕਰਾਂਗੇ ਜੀ।
ਕਿਸੇ ਜੰਗ 'ਚ ਯੂਨੀਫਾਰਮ ਤੋਂ ਬਿਨਾਂ ਜੰਗ ਹੁੰਦੀ ਆ?
ਟਰੈਕਟਰ ਵਾਲਾ ਸਾਡੇ ਲੋਹੇ ਦਾ ਕੀ ਕਸੂਰ ਸੀ?
ਮੈਂ
ਮਸ਼ੀਨਰੀ ਦਾ ਕੀ ਕਸੂਰ ਸੀ ਉੱਥੇ?
ਟਰੈਕਟਰ ਕਿਉਂ ਤੋੜੇ ਗਏ?
ਮੈਂ ਭਾਈ ਸਾਹਿਬ ਆਪਣੀ ਗੱਲ ਕਰ ਸਕਦਾ ਕਿ ਮੈਂ ਹਮੇਸ਼ਾ ਨੀਤ ਸਾਫ਼ ਨਾਲ ਤੁਹਾਡੇ ਨਾਲ ਇਨ ਟੱਚ ਰਿਹਾ।
ਉਹਨਾਂ ਸਰ ਤੁਸੀਂ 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 ਐ ਕਰੋ, ਐ ਕਰੋ, ਮੇਰੀ ਗੱਲ ਸੁਣੋ, ਇੱਕ ਕਰੋ, ਤੁਸੀਂ ਆਜ਼ਾਦ ਉਮੀਦਵਾਰ ਉੱਠ ਖੜੋ।
ਤੁਸੀਂ
ਹਾਂਜੀ,
ਤੁਸੀਂ ਆਜ਼ਾਦ ਉਮੀਦਵਾਰ ਉੱਠ ਖੜੋ, ਅਸੀਂ ਤੁਹਾਥੋਂ ਸਵਾਲ ਨਹੀਂ ਕਰਦੇ।
ਓਕੇ
ਤੁਸੀਂ ਸੋਥੋਂ ਸਵਾਲ ਤਾਂ ਹੁੰਦੇ ਆ, ਤੁਸੀਂ ਬੀਜੇਪੀ ਦੇ ਨੁਮਾਇੰਦੇ ਹੋ।
ਓਕੇ।
ਤੁਸੀਂ ਦੱਸੋ ਵੀ ਮਨੋਹਰ ਲਾਲ ਖੱਟੜ ਕਾਤਲ ਹੈ ਕਿ ਨਹੀਂ?
ਸਵਾਲ ਤੂੰ ਹੀ ਦੱਸੇਂਗਾ ਹੁਣ ਸਾਨੂੰ, ਹੁਣ ਤੇ ਜਾਂ ਉਹਨਾਂ ਨੂੰ ਮਿਲਾ ਦੇ।
ਅੱਛਾ, ਤੁਸੀਂ ਬੀਜੇਪੀ ਤੇ ਕੀ ਇਤਰਾਜ਼ ਕੀ ਹੈ?
ਉਹਨੇ ਕਤਲ ਕੀਤਾ ਸਾਡੇ ਭਰਾ ਦਾ।
ਕਾਤਲ ਹੈ ਸਾਡੀ, ਸਾਡੇ ਮੁਰਦਾਬਾਦ, ਮੁਰਦਾਬਾਦ।
ਜੇ ਉਹ ਉਹਨਾਂ ਨੇ ਚੰਗਾ ਕੀਤਾ, ਮੋਦੀ ਸਾਹਿਬ ਨੇ ਲਾਂਘਾ
ਤੁਸੀਂ ਦੱਸੋ ਮਾੜਾ ਕੀਤਾ, ਮਾੜਾ
ਚੰਗਾ ਕੀ ਕਰਿਆ?
ਖੋਲਿਆ ਕਰਤਾਰਪੁਰ ਵਾਲਾ,
ਚੰਗਾ ਕਿਹੜਾ ਕਰਿਆ?
ਉਹ ਫਰਜ਼ ਨਹੀਂ ਸੀ?
ਕਰਤਾਰਪੁਰ ਵਾਲਾ ਲਾਂਘਾ
ਚੰਗਾ ਚੰਗਾ ਕਿਹੜਾ
ਕਿਹੜਾ ਚੰਗਾ ਕਰਿਆ?
ਲਾਂਘਾ ਖੋਲਿਆ, ਫੈਂਸੀ ਹੋ ਗਈ, ਉਹਦੀ ਇਨਕੁਆਰੀ ਹੋ ਰਹੀ
ਮੇਰੀ ਗੱਲ ਸੁਣੋ,
ਉਹ ਚੰਗਾ ਕਿਹੜਾ ਕਰਿਆ?
ਹੈ, ਕੀ ਪਤਾ
ਉਹ ਵੀ ਸਾਡੇ ਨਾਲ ਵਿਸ਼ਵ ਵਪਾਰ ਕਰਨ ਦੀ ਖਾਤਰ ਕਰਿਆ।
ਇਨਕੁਆਰੀ ਤਾਂ ਹੋ ਰਹੀ ਹੈ।
ਉਹਦੇ ਉਹਦੇ ਵੀ ਰੱਖਣਾ, ਉਹ ਵਿਸ਼ਵ ਵਪਾਰ ਵਾਸਤੇ ਕਰਿਆ, ਆਪਦੇ ਗੁੰਡੇ ਪਾਲਣ ਵਾਸਤੇ ਕਰਿਆ।
ਅਸੀਂ ਸਵਾਲ ਕਰ ਰਹੇ ਹਾਂ, ਬਾਰ ਬਾਰ ਇਸ਼ਾਰੇ ਨਾਲ
ਨਹੀਂ ਨਹੀਂ, ਮੈਂ ਨਹੀਂ ਡਰਦਾ ਕਿਤੋਂ, ਮੈਂ ਤੁਹਾਡੇ ਵਿੱਚ ਆ, ਕੋਈ ਗੱਲ ਹੀ ਨਹੀਂ।
ਤੁਸੀਂ ਤੁਸੀਂ ਬਸ ਬਾ ਮੇਰੀ ਇਹ ਗੱਲ ਦਾ ਜਵਾਬ ਦਿਓ ਜੀ।
ਮੈਂ ਕਿਹਾ ਮੈਨੂੰ ਸਾਰੀ ਦੁਨੀਆ ਰੋਕਦੀ, ਮੈਂ ਰੁਕਦਾ ਨਹੀਂ।
ਉਹ ਉਹ ਤੁਸੀਂ ਸਾਡੇ ਮੇਰੀ ਮੇਰੀ ਗੱਲ ਸੁਣੋ, ਮੈਨੂੰ ਗੱਲ ਸੁਣੋ, ਹੁਣ ਤੁਸੀਂ ਇਹ ਦੱਸੋ ਵੀ ਜਿਹੜਾ ਹੈਗਾ ਖੱਟੜ ਕਾਤਲ ਹੈ ਕਿ ਨਹੀਂ?
ਮੈਂ ਕਿਹਾ ਮੈਨੂੰ ਕੁਛ ਨਹੀਂ ਹੋਣਾ, ਮੈਂ ਆਪਣੇ ਭਰਾਵਾਂ ਕੋਲ ਜਾਣਾ। ਜਿਹਨੇ ਵੀ ਆਰਡਰ ਦਿੱਤਾ,
ਉਹ ਭਾਈ ਸਾਹਿਬ ਆਰਡਰ ਕਾ ਸੀਐਮ ਤੋਂ ਬਿਨਾਂ ਆਰਡਰ ਕਿਵੇਂ ਹੋ ਜੂ?
ਨਹੀਂ ਨਹੀਂ, ਜੇ ਜੇ ਅਕਾਲੀ ਦਲ ਦੀ ਸਰਕਾਰ ਵਾਲੇ ਗ੍ਰਹਿ ਮੰਤਰਾਲਾ ਆਰਡਰ ਕਰਦਾ, ਫਿਰ
ਕੀ ਪਤਾ ਖੱਟਰ ਨੇ ਦਿੱਤਾ ਤੇ ਮਿੱਠੜ ਨੇ ਦਿੱਤਾ,
ਹੁਣ ਦੱਸੋ
ਇਹਨਾਂ ਨੇ ਕਿਉਂ ਨਹੀਂ ਕਰਦਾ?
ਮੈਨੂੰ ਕੀ ਪਤਾ।
ਕਾਤਲ ਹੈ ਕਿ ਨਹੀਂ?
ਜਿਹਨੇ ਵੀ ਆਰਡਰ ਦਿੱਤਾ ਉਹ ਗੁਨਾਹਗਾਰ ਹੈ,
ਆਰਡਰ ਖੱਟਰ ਨੇ ਤੇ ਫਿਰ ਖੱਟਰ ਨੇ ਆਰਡਰ ਦਿੱਤੇ ਹੋਏ।
ਕੀ ਪਤਾ।
ਆਰਡਰ ਕੌਣ ਦਿੰਦਾ, ਜਿਹਦੀ ਸਰਕਾਰ ਹੁੰਦੀ ਹੈ ਕਿ ਕੋਈ ਆਪੋਜ਼ਿਟ ਜੋ?
ਭਾਈ ਸਾਹਿਬ, ਮੇਰਾ ਇਹ ਲੈਵਲ ਨਹੀਂ
ਮੈਨੂੰ ਇਹ ਦੱਸੋ ਜੀ,
ਤੁਸੀਂ ਉਹਨਾਂ ਦਾ ਨਾਂ ਲਾਓ ਜਿਹੜੇ
ਗਿਆ, ਕਿਹਨੇ ਆਰਡਰ ਦਿੱਤਾ।
ਮੈਨੂੰ ਮੈਨੂੰ ਇਹ ਦੱਸੋ।
ਕਸੂਰਵਾਰ ਨੇ।
ਜਦੋਂ ਇਹ ਕਲੀਅਰ ਹੋ ਗਿਆ,
ਉਹ ਨਹੀਂ ਨਹੀਂ ਸਰ, ਮੈਨੂੰ ਇਹ ਦੱਸੋ ਵੀ ਸਰਕਾਰ ਵੀ ਸਰਕਾਰ ਆਰਡਰ ਕਰਦੀ ਹੁੰਦੀ ਆ ਕਿ ਕੋਈ ਹੋਰ ਕਰਦਾ?
ਤੁਸੀਂ ਮੋਦੀ ਦੇ ਫੈਨ ਜੇ, ਹੋਰ ਗੱਲ ਕੁਛ ਨਹੀਂ।
ਹੁਣ ਸਾਡੇ ਇੱਥੇ ਐਸਪੀ ਆਇਆ, ਇਹਨੂੰ ਆਰਡਰ ਸਰਕਾਰ ਦੇ ਆ ਕਿ ਕਿਸੇ ਆਰ ਦੇ ਆ? ਤੁਸੀਂ ਸਵਾਲ ਦਾ ਜਵਾਬ ਦਿਓ।
ਬਾਬੇ ਨੂੰ ਕਰ ਲੈਣ ਦਿਓ ਗੱਲ।
ਆਫੀਸਰ ਜੀ ਆਪਣੀ ਵੀ ਕੁਝ ਚਾਹੀਦੀ ਆ। ਹੁਣ ਦੇਖੋ, ਬਾਹਰ ਹਿਫਾਜ਼ਤ ਮੈਨੂੰ ਲੈ ਕੇ ਆਇਆ, ਇਹਨਾਂ ਦੀ ਡਿਊਟੀ ਹੈ ਬਾਹਰ ਹਿਫਾਜ਼ਤ ਲੈ ਕੇ ਜਾਣਾ।
ਉਹ ਨਹੀਂ ਨਹੀਂ ਜੀ, ਤੁਸੀਂ ਗੱਲ ਦਾ ਗੱਲ ਕਿਉਂ ਨਹੀਂ ਸਮਝਦੇ? ਤੁਸੀਂ ਇਹ ਦੱਸੋ ਸਾਡਾ ਮੈਚ ਕਿੱਥੇ ਚੱਲ ਚੱਲ ਕਰ।
ਹੋ ਸਕਦਾ ਆਪਣੇ ਲੈਵਲ ਤੇ ਕੋਈ ਪ੍ਰਸ਼ਾਸਨ ਹੋਵੇ।
ਤੁਸੀਂ ਇਹ ਦੱਸੋ ਕਿ ਬੰਬ ਕਿਉਂ ਸੁੱਟੇ ਗਏ ਸਾਡੇ ਤੇ?
ਬਹੁਤ ਬੁਰੀ ਗੱਲ ਹੈ,
ਕਿਹਨੇ ਸੁੱਟੇ?
ਮੈਂ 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 ਮੈਂ
ਜਿਹਨੇ ਵੀ ਸੁੱਟੇ ਬੁਰੀ ਗੱਲ
ਲੈ
ਸਪੀਕਰ ਸਵਾਲ ਹੋ
ਹੈ।
ਫੇਰ ਉਹੀ ਗੱਲ ਹੈ, ਜਿਹਨੇ ਸੁੱਟੇ।
ਜਵਾਬ ਨਹੀਂ ਨਾ ਤੁਹਾਡਾ ਜਵਾਬ ਹੈ, ਨਾ ਤੁਹਾਡਾ ਕੋਈ ਸਾਡੀ ਗੱਲ ਦਾ ਜਵਾਬ ਹੈ। ਮੁਰਦਾਬਾਦ, ਮੁਰਦਾਬਾਦ,
ਇਹ ਦੱਸੋ ਵੀ ਬੀਜੇਪੀ
ਮੁਰਦਾਬਾਦ, ਚੱਲਾਂਗੇ, ਇਹ ਨਾ ਚੱਲਾਂਗੇ।
ਆਰਡਰ ਸਰਕਾਰ ਨਹੀਂ ਕਰਦੀ, ਆਰਡਰ ਸਰਕਾਰ ਕਰਦੀ ਹੈ। ਨਹੀਂ
ਬਣ ਕੇ ਆਏ ਪਰ ਵਾਅਦਾ ਰਿਹਾ, ਜਿਹੜੀ ਚੀਜ਼ ਤੋਂ ਮਰਜ਼ੀ ਖੜਾ ਹੋ, ਤੇਰੀ ਜ਼ਬਾਨ ਜ਼ਬਤ ਕਰਾਵਾਂਗੇ। ਬੋਲਦਾ ਬੋਲਦਾ ਦੱਸੋ। ਕਿਸਾਨ ਵੀਰ ਖੜੇ ਰਹੋ, ਕਿਰਪਾ ਕਰਕੇ ਗੱਡੀ ਅੱਗੇ ਕਰਕੇ ਆਪਾਂ
ਤੁਹਾਨੂੰ ਇੱਕ ਹੀ ਗੱਲ ਆ ਵੀ ਤੁਸੀਂ ਐਂ ਕਹਿੰਦੇ ਹੱਕ ਜੀ ਬੋਲਦਾ ਉਹਨੇ। ਮੁਰਦਾਬਾਦ, ਕਾਰਪੋਰੇਟ ਘਰਾਣੇ ਮੁਰਦਾਬਾਦ, ਡਬਲਯੂ ਟੀ ਓ ਤੋਂ ਭਾਰਤ ਨੂੰ ਬਾਹਰ ਕੱਢੋ, ਮਾਈਕ ਔਨ ਕਰ ਲਓ। ਮੁਰਦਾਬਾਦ ਦਾ ਨਾਰਾ ਲਾ ਦਿਓ, ਅਸੀਂ ਮੰਨ ਗਏ। ਉੱਪਰੋਂ ਕਰ ਲਓ, ਉੱਪਰੋਂ। ਸੰਸਥਾ ਮੁਰਦਾਬਾਦ।